ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ। ਇਸ ਵਾਰ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਮੁਲਤਾਨੀਆ ਰੋਡ। ਇੱਕ ਸੌ ਬਾਹਠ ਗਜ ਦੀ ਕੋਠੀ ਹੈ, ਡਬਲ ਸਟੋਰੀ ਕੋਠੀ ਬਣੀ ਹੋਈ ਹੈ ਔਰ ਬਹੁਤ ਹੀ ਸੋਹਣਾ ਐਲੀਵੇਸ਼ਨ ਦੇ ਨਾਲ ਇਹ ਕੋਠੀ ਬਣੀ ਹੋਈ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤੇ ਹੋ ਸਕੇ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇੱਕ ਸੌ ਬਾਹਠ ਗਜ ਦੇ ਵਿੱਚ ਬਣੀ ਹੋਈ ਕੋਠੀ ਮੁਲਤਾਨੀਆ ਰੋਡ ਬਠਿੰਡਾ ਸ਼ਹਿਰ ਦੇ ਵਿੱਚ। ਸੋ ਕੋਠੀ ਬਿਲਕੁਲ ਫਰੈਸ਼ ਬਣੀ ਹੋਈ ਹੈ। ਸਟਾਰਟਿੰਗ ਤੇ ਤੁਸੀਂ ਵਾਸ਼ਰੂਮ ਦੇਖ ਸਕਦੇ ਹੋ ਔਰ ਵਾਸ਼ਰੂਮ ਵੀ ਕਾਫੀ ਖੂਬਸੂਰਤ ਜਿਹੜੇ ਆ ਬਣੇ ਹੋਏ ਆ। ਦੋ ਵਾਸ਼ਰੂਮ ਆ ਟੋਟਲ ਔਰ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਛੋਟਾ ਜਿਹਾ ਅੱਗੇ ਵਿਹੜਾ ਵੀ ਬਣਿਆ ਹੋਇਆ। ਸੋ ਪੋਰਚ ਦੇ ਵਿੱਚ ਦੀ ਪੌੜੀਆਂ ਦਿੱਤੀਆਂ ਹੋਈਆਂ ਤੇ ਇੱਕ ਝਾਤ ਮਾਰਦੇ ਆ ਆਪਾਂ ਡਰਾਇੰਗ ਰੂਮ ਨੂੰ। ਸੋ ਕਿਚਨ ਹੈ ਜਿਹੜੀ ਓਪਨ ਆ, ਕਬਰਡ ਜਿਹੜੇ ਆ ਬਣੇ ਹੋਏ ਆ ਔਰ ਜਿਹੜੇ ਡੋਰ ਤੁਸੀਂ ਦੇਖ ਰਹੇ ਹੋ, ਕਾਫੀ ਖੂਬਸੂਰਤ ਜਿਹੜੇ ਆ ਫਰੈਸ਼ ਡੋਰ ਲੱਗੇ ਹੋਏ ਆ। ਸੋ ਕਿਚਨ ਓਪਨ ਤੇ ਕਬਰਡ ਬਣਿਆ ਹੋਇਆ। ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਆ। ਆਪਾਂ ਇਸ ਵੇਲੇ ਫਸਟ ਬੈੱਡਰੂਮ ਦੇ ਵਿੱਚ ਆ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਸਪੇਸ ਆ, ਬੈਕ ਰੋਡ ਤੇ ਬੈਕ ਸਾਈਡ ਤੇ ਵੀ ਜਿਹੜੀ ਆ ਦਿੱਤੀ ਹੋਈ ਆ। ਇੱਕ ਵਾਸ਼ਰੂਮ ਜਿਹੜਾ ਦੋਨੇ ਬੈੱਡਰੂਮਾਂ ਦੇ ਨਾਲ ਅਟੈਚ ਆ, ਆਪਾਂ ਦੇਖ ਰਹੇ ਹਾਂ ਇਸ ਵੇਲੇ। ਸੋ ਡਬਲ ਸਟੋਰੀ ਕੋਠੀ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਤੇ ਘਰ ਦੀ ਸਾਰੀ ਜਾਣਕਾਰੀ ਬਣਾ ਕੇ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਆਜੋ ਫਿਰ ਜਾਂਦੇ ਜਾਂਦੇ ਇੱਕ ਝਾਤ ਜਿਹੜੀ ਮਾਰਦੇ ਹਾਂ ਫਸਟ ਫਲੋਰ ਤੇ। ਸੋ ਪੌੜੀਆਂ ਤੁਸੀਂ।